ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ Sant Maskeen Singh Ji ਦੀ ਇਹ ਕਥਾ ਨੂੰ ਸਰਵਣ ਕਰੀਏ।
ਉਸ ਪਰਮ ਜੋਤ ਦੀ ਖੋਜ ਆਪਣੇ ਮਨ ਦੇ ਚੋਂ ਕਰਨੀ ਪਏਗੀ। ਵਿਸ਼ਵਾਸ ਨਹੀਂ ਬੱਝਦਾ, ਮਨ ਹੀ ਮੰਦਰ ਹੈ, ਇਸੇ ਹੀ ਮੰਦਰ ਤੋਂ Prabhu ਮਿਲੇਗਾ, ਇਸੇ ਹੀ ਮੰਦਰ ਦੇ ਚੋਂ Parmatma ਮਿਲੇਗਾ। ਵਿਸ਼ਵਾਸ ਨਹੀਂ ਬੱਝਦਾ। ਪਤਾ ਹੈ ਕਿਉਂ? ਅੱਜ ਤੱਕ ਜੋ ਕੁਝ ਮਿਲਿਆ ਬਾਹਰੋਂ ਹੀ ਮਿਲਿਆ। ਪਦਾਰਥ ਮਿਲੇ ਨੇ ਬਾਹਰੋਂ ਮਿਲੇ ਨੇ, ਪਰਿਵਾਰ ਮਿਲਿਆ ਬਾਹਰੋਂ ਮਿਲਿਆ, ਕਾਰੋਬਾਰ ਮਿਲਿਆ ਬਾਹਰੋਂ ਹੀ ਮਿਲਿਆ, ਮਹਿਲ ਮਾੜੀਆਂ ਮਿਲੀਆਂ ਨੇ ਬਾਹਰੋਂ ਹੀ ਮਿਲੀਆਂ ਨੇ। ਬੰਦਾ ਸੋਚਦਾ ਸ਼ਾਇਦ ਰੱਬ ਵੀ ਕਿਧਰੇ ਬਾਹਰੋਂ ਲੱਭ ਜਾਏ, Parmatma ਵੀ ਕਿਧਰੇ ਬਾਹਰੋਂ ਲੱਭ ਜਾਏ। ਨਹੀਂ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨਾਉ ਨਿਧ ਪਾਈ। ਇੱਕ ਛੋਟੀ ਜਿਹੀ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ। ਜਿਸ ਤਰ੍ਹਾਂ ਸਨਾਤਨ ਮਤ ਵਿੱਚ ਇੱਕ ਬੜੀ ਬੈਰਾਗਣ ਭਗਤਣੀ ਹੋਈ ਮੀਰਾ, ਇਸ ਤਰ੍ਹਾਂ ਇਸਲਾਮੀ ਜਗਤ ਵਿੱਚ ਵੀ ਹੋਈ ਹੈ ਰਾਬੀਆ। ਜਿਸ ਤਰ੍ਹਾਂ Sikh ਜਗਤ ਵਿੱਚ ਹੋਈ ਹੈ ਮਾਤਾ ਭਾਗ ਕੌਰ, ਸਨਾਤਨ ਮਤ ਵਿੱਚ ਹੋਈ ਹੈ ਮੀਰਾ, ਇਸਲਾਮੀ ਦੁਨੀਆ 'ਚ ਹੋਈ ਹੈ ਰਾਬੀਆ। ਸਵੇਰੇ ਸ਼ਾਮ ਕੁਰਾਨ ਦੀ ਤਲਾਵਤ ਕਰਦੀ ਸੀ, ਪਾਠ ਬੜੇ ਸੁਰ ਵਿੱਚ, ਬੜੇ ਵਜਦ ਵਿੱਚ, ਬੜਾ ਰਸਪੂਰਵਕ। ਇਹਦੀ ਧੁਨ, ਇਹਦੀ ਆਵਾਜ਼ ਸੁਣ ਕੇ ਕਦੀ ਕਦੀ ਕੁਝ ਸਰੋਤੇ ਵੀ ਆਣ ਬੈਠਦੇ ਸਨ। ਇਹਨਾਂ ਸਰੋਤਿਆਂ 'ਚ ਇੱਕ ਫਕੀਰ ਵੀ ਸੀ, ਹਸਨ। ਹਸਨ ਨਾਲ ਰੋਜ਼ ਵਿਚਾਰ ਵਟਾਂਦਰਾ ਵੀ ਹੁੰਦਾ ਸੀ। ਹਸਨ ਕਦੀ ਹਜ ਤੇ ਜਾਂਦਾ ਹੈ, ਕਦੀ ਕਿਸੇ ਦਰਗਾਹ ਤੇ ਜਾਂਦਾ ਹੈ, ਕਦੀ ਕਿਸੇ ਮਜ਼ਾਰ ਤੇ ਜਾਂਦਾ ਹੈ ਤੇ ਰਾਬੀਆ ਨੂੰ ਦੱਸਦਾ ਹੈ ਤੇ ਰਾਬੀਆ ਨੂੰ ਕਹਿੰਦਾ ਤੁਸੀਂ ਨਹੀਂ ਜਾਣਾ? ਤੇ ਰਾਬੀਆ ਕਹਿ ਦਿੰਦੀ ਸੀ ਮੈਂ ਹੋ ਆਈ ਹਾਂ, ਮੈਂ ਹੋ ਆਈ ਹਾਂ। ਦਰਗਾਹ ਵਿੱਚ ਨਹੀਂ ਜਾਣਾ, ਅਸੀਂ ਦਰਗਾਹ 'ਚ ਹੀ ਬੈਠੇ ਹਾਂ। ਹਜ ਕਰਨ ਨਹੀਂ ਜਾਣਾ, ਹਜ ਰੋਜ਼ ਕਰਦੇ ਹਾਂ। ਹਸਨ ਸੁਣ ਲੈਂਦਾ ਸੀ। ਰਾਬੀਆ ਸੋਚਦੀ ਹੈ ਹਸਨ ਸਮਝਦਾ ਨਹੀਂ ਮੇਰੀ ਗੱਲ, ਸਮਝਦਾ ਨਹੀਂ। ਪੁਰਾਣੀ ਗੱਲ ਹੈ, ਅੱਜ ਤੋਂ ਗਿਆਰਾਂ ਸੌ ਸਾਲ ਪੁਰਾਣੀ ਗੱਲ।
ਮਕਾਨ ਚੌਕ ਤੇ ਸੀ ਰਾਬੀਆ ਦਾ, ਤੇ ਬਾਹਰ ਮਸ਼ਾਲ ਜਲਦੀ ਸੀ ਰਾਤ ਨੂੰ। ਮੈਂ ਤੇ ਇਧਰ ਅਫਗਾਨਿਸਤਾਨ ਵਿੱਚ ਪਿੱਛੇ ਚਾਲੀ ਸਾਲ ਪਹਿਲੇ ਵੀ ਕਈ ਪਿੰਡਾਂ 'ਚ ਮਸ਼ਾਲਾਂ ਜਲਦੀਆਂ ਦੇਖੀਆਂ, ਗਲੀਆਂ ਵਿੱਚ ਰੋਸ਼ਨੀ ਮਸ਼ਾਲ ਜਲਦੀ ਸੀ ਸਾਰੀ ਰਾਤ ਬਾਹਰ। ਸੰਧਿਆ ਹੋਈ ਤੇ ਜਿਉਂ ਮਸ਼ਾਲਚੀ ਨੇ ਮਸ਼ਾਲ ਜਲਾਈ, ਰਾਬੀਆ ਬਾਹਰ ਆ ਗਈ। ਮਸ਼ਾਲ ਦੀ ਰੋਸ਼ਨੀ 'ਚ ਕੁਛ ਲੱਭਦੀ ਹੈ। ਹਸਨ ਆ ਗਿਆ ਵੀ ਹੈ ਇੱਥੇ ਪਾਠ ਕਰਨ ਦਾ ਵਕਤ ਸੀ, ਕੁਰਾਨ ਦੀ ਤਲਾਵਤ ਕਰਦੀ ਹੁੰਦੀ ਸੀ, ਲੱਭਦੀ ਪਈ ਹੈ ਕੁਛ। ਕੋਲ ਆ ਕੇ ਕਹਿੰਦਾ, ਰਾਬੀਆ ਕੀ ਲੱਭ ਰਹੀ ਹੈ? ਮੈਂ ਮਦਦ ਕਰਾਂ, ਮੈਂ ਲੱਭ ਕੇ ਦਿਆਂ। ਰਾਬੀਆ ਕਹਿੰਦੀ ਏ, ਸੂਈ ਗੁਆਚ ਗਈ ਹੈ, ਸੂਈ ਖੋ ਗਈ ਹੈ। ਰਾਬੀਆ ਦੱਸੇਂਗੀ ਤੈਨੂੰ ਅੰਦਾਜ਼ਾ ਹੈ ਕਿੱਥੇ ਖੋਈ ਹੈ? ਘਰ ਦੇ ਚ ਖੋਈ ਹੈ। ਹਸਨ ਹੱਸ ਪਿਆ, ਕਹਿੰਦਾ ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ, ਤੇਰਾ ਦਿਮਾਗ ਫਿਰਿਆ ਹੋਇਆ, ਅੱਜ ਗੱਲ ਪੱਕੀ ਹੋ ਗਈ। ਸ਼ੱਕ ਤੇ ਮੈਨੂੰ ਕਈ ਦਿਨਾਂ ਦਾ ਸੀ। ਜਿਸ ਤਰ੍ਹਾਂ ਦਾ ਸਮਾਜ ਜੀ ਰਿਹਾ ਨਾ ਬਾਹਰ ਮੁਖੀ, ਇਹਨਾਂ ਨੇ ਹਮੇਸ਼ਾ ਅੰਤਰਮੁਖੀਆਂ ਨੂੰ ਭੂਤਨਾ, ਬੇਤਾਲਾ, ਪਾਗਲ, ਮਸਤਾਨਾ ਆਖਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ। ਲੋਗ ਕਹੇਂ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਹੀ ਜਾਣਾ। ਸਾਰਾ ਬਨਾਰਸ ਕਹਿੰਦਾ ਕਬੀਰ ਪਾਗਲ ਹੈ, ਤੇ ਬਨਾਰਸ ਵਾਸੀਆਂ ਨੂੰ ਕੌਣ ਦੱਸੇ, ਇੱਕੋ ਹੀ ਤੇ ਬੰਦਾ ਜਿਹੜਾ ਸਿਆਣਾ ਹੈ, ਬਾਕੀ ਤੇ ਸਭ ਪਾਗਲਾਂ ਦੀ ਭੀੜ ਹੈ, ਸਭ ਪਾਗਲਾਂ ਦੀ ਭੀੜ। ਕੋਈ ਕਹੇ ਭੂਤਨਾ, ਕੋ ਕਹੇ ਬੇਤਾਲਾ, ਗੁਰੂ ਨਾਨਕ। ਮੈਨੂੰ ਕੋਈ ਭੂਤਨਾ ਕਹਿੰਦਾ ਹੈ, ਕੋਈ ਬੇਤਾਲਾ ਕਹਿੰਦਾ ਹੈ। ਇਤਨੇ ਸ਼ਿਖਰ ਦੇ ਸਿਆਣੇ ਮਨੁੱਖਾਂ ਨੂੰ ਸਮਾਜ ਨੇ ਬੇਤਾਲਾ ਕਿਉਂ ਕਿਹਾ, ਭੂਤਨਾ ਕਿਉਂ ਕਿਹਾ, ਪਾਗਲ ਕਿਉਂ ਕਿਹਾ, ਮਸਤਾਨਾ ਕਿਉਂ ਕਿਹਾ? ਦਰਅਸਲ ਉਹਨਾਂ ਦੀ ਗੱਲ ਇਤਨੀ ਉੱਚੀ ਸੀ, ਇਤਨੀ ਉੱਚੀ ਸੀ, ਸਿਰ ਦੇ ਉੱਪਰੋਂ ਲੰਘਦੀ ਸੀ।
ਤਾਲਮੇਲ ਨਹੀਂ ਬੈਠਦਾ ਸੀ, ਤਾਲਮੇਲ ਨਹੀਂ ਬੈਠਦਾ ਸੀ। ਕਦੀ ਸਮਾਜ ਦਾ ਹਿੱਸਾ ਇਸ ਤਰ੍ਹਾਂ ਦੇ ਮਨੁੱਖ ਬਣੇ ਵੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ। ਹਸਨ ਕਹਿਣ ਲੱਗਾ, ਸ਼ੱਕ ਤੇ ਮੈਨੂੰ ਸੀ, ਤੇਰਾ ਦਿਮਾਗ ਹਿਲਿਆ, ਅੱਜ ਗੱਲ ਪੂਰੀ ਹੋ ਗਈ। ਜੇ ਸੂਈ ਘਰ ਦੇ ਚ ਖੋਈ ਹੈ ਤੇ ਘਰ ਦੇ ਚ ਲੱਭ। ਤੇ ਪਤਾ ਹੈ ਰਾਬੀਆ ਨੇ ਕੀ ਆਖਿਆ? ਘਰ ਦੇ ਚ ਅੰਧੇਰ ਹੈ, ਅੰਧੇਰ ਹੈ, ਬਾਹਰ ਮਸ਼ਾਲ ਪਈ ਜਲਦੀ ਹੈ, ਘਰ ਦੇ ਚ ਅੰਧੇਰ ਹੈ। ਤੇ ਹਸਨ ਕਹਿੰਦਾ, ਫਿਰ ਪਗਲੀ ਇੱਕ ਕੰਮ ਕਰ, ਮਸ਼ਾਲ ਘਰ ਦੇ ਚ ਜਲਾ ਲੈ। ਤੇ ਰਾਬੀਆ ਕਹਿੰਦੀ ਹੈ, ਪਗਲਾ ਮੈਂ ਤੈਨੂੰ ਕਈ ਮੁੱਦਤ ਦੀ ਕਹਿ ਰਹੀ ਹਾਂ, ਘਰ ਦੇ ਚ ਦੀਵਾ ਜਲਾ ਲੈ, ਘਰ ਦੇ ਚ ਦੀਵਾ ਜਲਾ ਲੈ, ਘਰ ਦੇ ਚ ਦੀਪਕ ਜਲਾ ਲੈ, ਘਰ ਦੇ ਚ ਹੀ ਹਜ ਹੋ ਜਾਏਗਾ, ਘਰ ਦੇ ਚ ਹੀ ਦਰਗਾਹ ਦੇ ਚ ਪਹੁੰਚ ਜਾਏਗਾ, ਘਰ ਦੇ ਚ ਹੀ ਖੁਦਾ ਤੈਨੂੰ ਮਿਲ ਜਾਏਗਾ। ਕਿਧਰੇ ਵੀ ਨਹੀਂ ਮਿਲੇਗਾ ਖੁਦਾ, ਤੈਨੂੰ ਘਰ ਦੇ ਚ ਮਿਲੇਗਾ, ਪਰ ਕੀਤਾ ਕੀ ਜਾਏ, ਤੇਰੇ ਘਰ ਦੇ ਚ ਅੰਧੇਰਾ ਹੈ, ਤੇਰੇ ਘਰ ਦੇ ਚ ਅੰਧੇਰਾ ਹੈ। ਤੂੰ ਮੈਨੂੰ ਕਹਿੰਦਾ ਘਰ ਦੇ ਚ ਮਸ਼ਾਲ ਜਲਾ, ਮੈਂ ਤੈਨੂੰ ਕਹਿ ਰਹੀ ਹਾਂ ਘਰ ਦੇ ਚ ਮਸ਼ਾਲ ਜਲਾ। ਸਿਆਣਾ ਫਕੀਰ ਸੀ, ਗੱਲ ਸਮਝ ਦੇ ਚ ਆ ਗਈ, ਪੈਰੀ ਪੈ ਗਈ। ਤੂੰ ਠੀਕ ਕਹਿੰਦੀ ਹੈ, ਖੁਦਾ ਮਿਲਦਾ ਤੇ ਘਰ ਦੇ ਚੋਂ ਹੈ, ਪਰ ਮੈਂ ਘਰ ਦੇ ਚ ਝਾਤ ਮਾਰਦਾ ਤੇ ਕੁਛ ਵੀ ਨਹੀਂ। ਥੋੜਾ ਜਿਹਾ ਅੰਤਰਮੁਖੀ ਆਉਂਦਾ, ਵਿਚਾਰਾਂ ਦੀ ਭੀੜ, ਤੇ ਵਿਚਾਰਾਂ ਦੇ ਚ ਕੀ ਆਉਂਦਾ ਜੋ ਫਰਾਇਡ ਕਹਿ ਰਿਹਾ ਹੈ। ਭਾਰਤ ਦੇ ਸੰਤ ਗਲਤ ਕਹਿੰਦੇ ਨੇ, ਮਨ ਦੇ ਚ ਰਾਮ ਹੈ, ਕਹਿੰਦਾ ਨਹੀਂ ਕਾਮ ਹੈ। Parmatma ਹੈ, ਕਹਿੰਦਾ ਕਤਈ ਨਹੀਂ, ਪਦਾਰਥਾਂ ਦਾ ਲੋਭ ਹੈ। Prabhu ਹੈ, ਕਹਿੰਦਾ ਕਤਈ ਨਹੀਂ, ਪ੍ਰਭੁਤਾ ਦੀ ਭੁੱਖ ਹੈ, ਹੰਕਾਰ ਹੈ, ਈਗੋ ਹੈ, ਮਨ ਦੇ ਤੇ ਹੈ। ਕਿਸੇ ਹੱਦ ਤੱਕ ਠੀਕ ਕਹਿੰਦੇ, ਸਭ ਕੁਝ ਉੱਪਰ ਉੱਪਰ ਹੈ, ਇਹ ਕਾਈ ਉੱਪਰ ਉੱਪਰ ਹੈ, ਇਹ ਲਹਿਰਾਂ ਉੱਪਰ ਉੱਪਰ ਨੇ, ਗਹਿਰਾਈ ਵਿੱਚ ਸੁੱਚੇ ਮੋਤੀ ਨੇ, ਸੁੱਚੇ ਮੋਤੀ ਨੇ। ਸੰਤ ਜਨ Gurbani ਕਹਿੰਦੀ ਜ਼ਰਾ ਗਹਿਰੇ ਚ ਜਾ, ਗਹਿਰੇ ਚ ਜਾ। ਇਹ ਰਤਨਾਕਰ ਹੈ, ਰਤਨਾਂ ਨਾਲ ਭਰਿਆ ਪਿਆ, ਮੋਤੀਆਂ ਨਾਲ ਭਰਿਆ ਪਿਆ। ਮਹਾਰਸ, ਮਹਾਸ਼ਕਤੀ, ਮਹਾਕਲਾ, ਮਹਾਨ ਗਿਆਨ, ਮਹਾਨ ਆਨੰਦ, ਇਹ ਸਭ ਕੁਝ ਤੂੰ ਪ੍ਰਾਪਤ ਕਰ ਲਏਗਾ, ਜ਼ਰਾ ਗਹਿਰਾ ਜਾ। ਪਰ ਹਜ਼ਾਰਾਂ ਮਨੁੱਖਾਂ ਦਾ ਅਨੁਭਵ ਇਹ ਹੈ, ਅੱਗੇ ਪਿੱਛੇ ਤੇ ਅਸੀਂ ਇਤਨੇ ਬੇਚੈਨ ਨਹੀਂ ਆਉਂਦੇ, ਜ਼ਰਾ ਆਪਣੇ ਨੇੜੇ ਆਉਂਦੇ ਹਾਂ ਤਾਂ ਬੇਚੈਨ ਹੋ ਜਾਂਦੇ ਹਾਂ।
ਅੱਗੇ ਪਿੱਛੇ ਤੇ ਅਸੀਂ ਚੰਗੇ ਬੈਠੇ ਹੁੰਦੇ ਹਾਂ, ਪਾਠ ਕਰਨ ਲੱਗਦੇ ਹਾਂ, ਪਤਾ ਨਹੀਂ ਮਾੜੇ ਖਿਆਲ ਕਿੱਥੋਂ ਆ ਜਾਂਦੇ ਨੇ। ਇੱਕ ਨੇ ਨਹੀਂ, ਕਈਆਂ ਨੇ ਕਿਹਾ। ਅੱਗੇ ਪਿੱਛੇ ਵੀ ਚੰਗੇ ਨਹੀਂ ਆਉਂਦੇ, ਅੱਗੇ ਪਿੱਛੇ ਆਪਣੇ ਤੋਂ ਦੂਰ ਆਉਂਦੇ ਆ, ਆਪਣੇ ਤੋਂ ਦੂਰ ਆਉਂਦੇ ਆ, ਆਪਣਾ ਪਤਾ ਹੀ ਨਹੀਂ ਆਉਂਦਾ ਮਨ ਦੇ ਵਿੱਚ ਕੀ ਹੁੰਦਾ। ਜਦ ਜ਼ਰਾ ਨੇੜੇ ਆਉਂਦਾ ਤੇ ਜਦ ਮਨੁੱਖ ਸਾਧਨਾ ਕਰਕੇ ਨਿਕਟ ਆਉਂਦਾ ਹੈ ਤਾਂ ਪਤਾ ਚੱਲਦਾ ਹੈ ਇੰਨਾ ਅਨਰਥ ਪਿਆ, ਪਰ ਇਹ ਸਭ ਉੱਪਰ ਉੱਪਰ ਪਿਆ। ਤੇ ਇਤਨੀ ਗੱਲ ਤੇ ਸੱਚ ਮੰਨ ਸਕਦੇ ਹਾਂ, ਫਰਾਇਡ ਨੇ ਉੱਪਰ ਉੱਪਰ ਖੋਜ ਕੀਤੀ, ਗਹਿਰਾ ਨਾ ਗਿਆ। ਅਗਰ ਗਹਿਰਾਈਆਂ ਚਲਾ ਜਾਂਦਾ ਤੇ ਉਸਨੇ ਵੀ ਕਹਿ ਉੱਠਣਾ ਸੀ, ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜਤ ਨਾਮ ਨੌ ਨਿਧ ਪਾਈ। ਇਤਨਾ ਵੱਡਾ ਖਜ਼ਾਨਾ ਹਰ ਮਨੁੱਖ ਲਈ ਫਿਰਦਾ ਹੈ, ਰਾਜਾ ਹੈ, ਲੇਕਿਨ ਬਦਕਿਸਮਤੀ ਭਿਖਾਰੀ ਦੀ ਤਰ੍ਹਾਂ ਜੰਮਦਾ, ਭਿਖਾਰੀ ਦੀ ਤਰ੍ਹਾਂ ਜੀਵਦਾ, ਭਿਖਾਰੀ ਦੀ ਤਰ੍ਹਾਂ ਮਰ ਜਾਂਦਾ ਹੈ। ਰਾਜਾ, ਇਹਨੂੰ ਇਕਬਾਲ ਕਹਿੰਦਾ ਹੈ, ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸ ਕੀ ਦੌਲਤ ਹੂੰ। ਹਾਂ ਤੇ ਮੈਂ ਖਜ਼ਾਨਾ, ਪਰ ਕੀ ਕਰਾਂ ਮਿੱਟੀ ਦੇ ਥੱਲੇ ਦਬਿਆ ਪਿਆ ਤੇ ਮਿੱਟੀ ਸਮਝ ਬੈਠਾ। ਹਾਂ ਤੇ ਮੈਂ ਜੋਤ ਸਰੂਪ, ਪਰ ਕੀ ਕਰਾਂ ਮੈਂ ਆਪਣੇ ਆਪ ਨੂੰ ਤਨ ਹੀ ਸਮਝ ਬੈਠਾ, ਮਿੱਟੀ ਦੀ ਢੇਰੀ ਸਮਝ ਬੈਠਾ। ਬਸ ਇਹੀ ਕੁਛ। ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸ ਕੀ ਦੌਲਤ ਹੂੰ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸਕਾ ਵਿਸਰਾਮ। ਇਹ ਜਿਸ ਦੇਹੀ ਵਿੱਚ ਪਰਮ ਖਜ਼ਾਨੇ ਦਾ ਵਿਸ਼ਰਾਮ ਹੈ, ਇਸ ਦੀ ਖੋਜ ਸਿਰਫ ਅੰਤਰਮੁਖੀ ਹੋਣਾ ਹੈ ਤੇ ਅੰਤਰਮੁਖੀ ਹੋਣ ਦਾ ਢੰਗ ਹੈ ਵਾਹਿਗੁਰੂ ਵਾਹਿਗੁਰੂ ਜਪਣਾ ਤੇ ਮਨ ਇਸ ਨੂੰ ਸੁਣੇ। ਜੈਸੇ ਮਨ ਸੁਣਦਾ ਜਾਏਗਾ ਜਾਗਦਾ ਜਾਏਗਾ, ਪੂਰਾ ਜਾਗੇਗਾ ਤੇ ਖਜ਼ਾਨਾ ਕੋਲ ਪਿਆ, ਹੈਰਾਨ ਹੋ ਜਾਏਗਾ ਕਿ ਸਭ ਕੁਝ ਕੋਲ ਸੀ। ਮੇਰੀ ਮਤ ਬਉਰੀ ਮੈਂ ਰਾਮ ਵਿਸਾਰਿਓ, ਕਿਨ ਬਿਧ ਰਹਿਨ ਰਹਾਉਰੀ, ਸੇਜੇ ਰਮਤ ਨੈਣ ਨਹੀਂ ਪੇਖੋ, ਇਹ ਦੁੱਖ ਕਾਂ ਸਿਉ ਕਹੋ। ਹੈ ਤੇ ਕੋਲ ਦਿਖਾਈ ਨਹੀਂ ਦਿੰਦਾ, ਹੈ ਤੇ ਗਠੜੀ ਵਿੱਚ ਕਦੀ ਖੋਲੀ ਨਹੀਂ। ਪਰਮ ਆਨੰਦ ਤੇ ਨੇੜੇ ਤੋਂ ਨੇੜੇ ਹੈ, ਲੇਕਿਨ ਜਾਪਦਾ ਬਹੁਤ ਦੂਰ ਹੈ, ਬਹੁਤ ਦੂਰ ਹੈ, ਬਹੁਤ ਦੂਰ ਹੈ। ਇਸ ਦੀ ਪ੍ਰਾਪਤੀ ਜਪ ਹੈ। ਇੱਕ ਦਿਨ ਦੀ ਹਾਜ਼ਰੀ ਮੈਂ ਹੋਰ ਵਰਨੀ ਹੈ, ਇਸੇ ਪ੍ਰਕਰਨ ਨੂੰ ਅੱਗੇ ਚਲਾਣਾ ਹੈ। ਮਤਾਂ ਕੋਈ ਆਪਣੇ ਮਨ ਦੀ ਖੋਜ ਕਰਨ ਲੱਗ ਪਵੇ, ਮਤਾਂ ਕੋਈ ਆਪਣੇ ਨੇੜੇ ਆਵੇ।
ਮਤਾਂ ਕੋਈ ਇਸ ਖਜ਼ਾਨੇ ਦੀ ਖੋਜ ਕਰੇ। ਬਾਹਰ ਤੇ ਬੰਦੇ ਨੇ ਬੜਾ ਖੋਜਿਆ, ਖੋਜ ਖੋਜ ਕੇ ਜੋ ਲੱਭਿਆ ਰਜਿਆ ਕੋਈ ਨਹੀਂ, ਰਾਜਾ ਨਹੀਂ ਹੋਇਆ ਔਰ ਹੋ ਵੀ ਨਹੀਂ ਸਕਦਾ ਜਿੰਨੇ ਚਿਰ ਤੱਕ ਅੰਦਰ ਦੀ ਇਹ ਦੌਲਤ ਨਹੀਂ ਲੱਭਦੀ, ਅੰਦਰ ਦਾ ਇਹ ਖਜ਼ਾਨਾ ਨਹੀਂ ਲੱਭਦਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ।
ਸੰਗਤ ਜੀ, ਇਸ ਵੀਡੀਓ ਦੇ ਵਿੱਚ Giani Sant Singh Maskeen Ji ਨੇ ਸਾਨੂੰ ਬਹੁਤ ਸੋਹਣਾ ਸਮਝਾਇਆ ਕਿ Parmatma ਦੀ ਖੋਜ ਅਸੀਂ ਆਪਣੇ ਅੰਦਰੋਂ ਕਰਨੀ ਹੈ, ਕਿਉਂਕਿ ਸਾਡਾ ਵਿਸ਼ਵਾਸ ਤਾਂ ਨਹੀਂ ਬੱਝਦਾ ਪਿਆ, ਜਿੰਨੀਆਂ ਵੀ ਅੱਜ ਤੱਕ ਅਸੀਂ ਚੀਜ਼ਾਂ ਹਾਸਲ ਕਰੀਆਂ ਨੇ ਉਹ ਸਾਰੀਆਂ ਬਾਹਰੋਂ ਕਰੀਆਂ ਨੇ, ਅਤੇ ਇਸ ਦੇ ਲਈ ਸਾਨੂੰ ਆਪਣੇ ਅੰਦਰ ਦੀ ਜੋ ਸਮਝ ਹੈ ਉਹ ਨਹੀਂ ਹੈ। ਅਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।